ਜਿਸ ਗੁਰੂ ਦੇ ਚਰਨਾਂ 'ਚ ਤੁਸੀਂ ਬੈਠੇ ਹੋ ਇੱਥੋਂ ਪਾਤਸ਼ਾਹ ਨੇ ਲਿਖ ਕੇ ਦਿੱਤਾ ਜਨ ਬਣ ਕੇ ਵਿਸ਼ਵਾਸ ਰੱਖੀ ਜਾ ਤੇਰੇ ਕਾਰਜ ਸਵਾਰਨ ਦੀ ਜ਼ਿੰਮੇਵਾਰੀ ਗੁਰੂ ਦੀ ਹੈ ਲੋਕ ਵੀ ਗੁਰੂ ਸਵਾਰੇਗਾ ਪਰ ਲੋਕ ਵੀ ਸਵਾਰੇਗਾ ਤੈਉ ਹਰ ਰੋਜ਼ ਜਦੋਂ ਦਰਬਾਰ ਸਾਹਿਬ ਤੋਂ ਆਰਤੀ ਦੀ ਚੌਂਕੀ ਦੀ ਸਮਾਪਤੀ ਹੁੰਦੀ ਨਾ ਹਰ ਰੋਜ਼ ਸ਼ਮਨ ਇਹ ਪੱਕਾ ਹੀ ਸ਼ਬਦ ਪੜਿਆ ਜਾਂਦਾ ਹੈ ਬਾਕੀ ਸ਼ਬਦ ਕੀਰਤਨੀਆਂ ਬਦਲ ਕੇ ਪੜਦੇ ਨੇ ਪਰ ਆ ਸ਼ਬਦ ਆਰਤੀ ਦੀ ਚੌਂਕੀ ਦੀ ਸਮਾਪਤੀ ਤੇ ਪੱਕਾ ਪੜਿਆ ਜਾਂਦਾ ਹੈ ਕਿਉਂ ਕਿਤੇ ਸਿੱਖਾਂ ਨੂੰ ਵਿਸ਼ਵਾਸ ਆ ਜਾਵੇ ਉਹ ਸਿੱਖਾ ਰਤੀ ਹਰ ਰੋਜ਼ ਇਹ ਸ਼ਬਦ ਤੈਨੂੰ ਤਾਂ ਸੁਨਾਇਆ ਜਾਂਦਾ ਹੈ ਤੇਰੇ ਅੰਦਰ ਵਿਸ਼ਵਾਸ ਬਣਦਾ ਹੈ ਗੁਰੂ ਤੇ ਭਰੋਸਾ ਬਣਦਾ ਹੈ ਜਿਹੜਾ ਕਾਰਜ ਹੋਏਗਾ ਫਿਰ ਜ਼ਿੰਮੇਵਾਰੀ ਗੁਰੂ ਦੀ ਹੈ ਕੀ ਪੜਿਆ ਜਾਂਦਾ ਇੱਕ ਵਾਰ ਆਪਣੇ ਮਨ ਨੂੰ ਪੜਾਇਓ ਰੋਜ਼ ਪੜਿਆ ਜਾਂਦਾ ਥਿਰ ਘਰ ਐਸੋ ਹਰ ਜਨ ਪਿਆਰੇ ਸਤਪੁਰ ਤੁਮਰੇ <flats>